ਹਾਂਜੀ, ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਆਪਣੇ ਹੀ ਅੱਜ ਜੋ Sukhmanisahib ਦਾ ਪ੍ਰੋਗਰਾਮ ਸੀ, ਤਾਂ Sukhmanisahib ਕਰਵਾਇਆ ਗਿਆ ਸੀਗਾ ਅਤੇ ਅਸੀਂ ਅੱਜ ਸਾਰੇ ਇਕੱਠੇ ਹੋਏ ਸੀਗੇ। ਅਤੇ Sukhmanisahib ਇਹ ਅੱਜ ਬਾਬਾ ਜੀ ਦੀ ਜੋ ਬੀੜ ਸਾਹਿਬ ਹੈ ਉਸ ਨੂੰ ਲੈ ਕੇ ਜਾ ਰਹੇ ਹਾਂ। ਅਤੇ ਜੋ ਸਟਾਰਟਿੰਗ ਦੇ ਵਿੱਚ ਵੀਡੀਓ ਨਹੀਂ ਬਣ ਸਕੀ, ਉੱਧਰੋਂ ਜੋ ਸੁਬਾਹ ਜਦੋਂ ਮਹਾਰਾਜ ਜੀ ਪ੍ਰਕਾਸ਼ ਕਰਨਾ ਸੀਗਾ ਲੈ ਕੇ ਆਏ ਸੀਗੇ। ਇਹ ਤੁਸੀਂ ਦੇਖ ਰਹੇ ਹੋ। ਤਾਂ ਇੱਕ ਵਾਰ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਇਹ ਅਸੀਂ ਪਹੁੰਚ ਗਏ ਡੇਰਾ ਸਾਹਿਬ। ਇਹ ਡੇਰਾ ਸਾਹਿਬ ਵੀ ਅੰਦਰੋਂ ਦਰਬਾਰ ਸਾਹਿਬ ਤੁਹਾਨੂੰ ਦਿਖਾਉਣੇ ਆ, ਬਹੁਤ ਜ਼ਿਆਦਾ ਜੋ ਕਿ ਸੋਹਣਾ ਬਣਿਆ ਹੋਇਆ ਅੰਦਰੋਂ, ਕਾਫੀ ਵਧੀਆ ਬਣਾਇਆ ਹੈ ਸਾਰਾ ਇਹ ਲੰਗਰ ਹਾਲ ਵਗੈਰਾ ਅੰਦਰ ਜੋ ਬਣਿਆ ਹੋਇਆ ਹੈ। ਵਿਆਹ ਦੀ ਖੁਸ਼ੀ ਨੂੰ ਲੈ ਕੇ Sukhmanisahib ਕਰਵਾਇਆ ਗਿਆ ਸੀ। ਅੰਦਰੋਂ ਤੁਸੀਂ ਦੇਖ ਸਕਦੇ ਹੋ ਕਿ ਦਰਬਾਰ ਸਾਹਿਬ ਬਹੁਤ ਜ਼ਿਆਦਾ ਬਹੁਤ ਵਧੀਆ ਬਣਾਇਆ ਹੋਇਆ ਹੈ। ਫੁੱਲ ਵਗੈਰਾ ਲਗਾ ਕੇ ਬਹੁਤ ਜ਼ਿਆਦਾ ਸਜਾਵਟ ਕੀਤੀ ਹੋਈ ਹੈ। ਉਸ ਤੋਂ ਬਾਅਦ ਅਸੀਂ ਘਰੇ ਆ ਕੇ ਘਰ ਦੇ ਵਿੱਚ ਜੋ ਵੀ ਵਿਆਹ ਦਾ ਸਮਾਨ ਆਇਆ ਸੀ, ਅਲਮਾਰੀ, ਬੈੱਡ ਵਗੈਰਾ ਸਾਰਾ ਸੈੱਟ ਕਰਵਾਉਣ ਲੱਗ ਗਏ ਸੀ। ਉਸ ਤੋਂ ਬਾਅਦ ਚਾਹ ਪਾਣੀ ਪੀ ਕੇ ਅਸੀਂ ਆਪੋ ਆਪਣੇ ਘਰਾਂ ਦੇ ਵਿੱਚ ਆ ਗਏ ਸੀ। ਪਰਸੋਂ ਤੋਂ ਫਿਰ ਵਿਆਹ ਸ਼ੁਰੂ ਹੈ, ਤਾਂ ਉਸ ਦੀਆਂ ਤਿਆਰੀਆਂ ਦੇ ਵਿੱਚ ਲੱਗੇ ਹੋਏ ਹਾਂ। ਧੰਨਵਾਦ ਜੀ।